ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਥੋੜ੍ਹਾ ਜਿਹਾ ਤੁਸੀਂ ਨਾਲ ਜੁੜ ਜਾਓ, ਫਿਰ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਸਾਰੀ। ਅੱਜ ਦੀ ਜਾਣਕਾਰੀ ਕੁਛ ਅਹਿਮ ਹੈ, ਮਨ ਉਦਾਸ ਹੈ ਔਰ ਪੱਤਰਕਾਰੀ ਖੇਤਰ ਦੇ ਚਲੋ ਅੱਜ ਲਗਾਤਾਰ ਕੰਮ ਕੱਲ੍ਹ ਵੀ ਕੀਤਾ, ਅੱਜ ਵੀ, ਪਰ ਮਨ ਉਦਾਸ ਹੈ। ਕੱਲ੍ਹ ਦੀਆਂ ਤੁਸੀਂ ਸਾਰਿਆਂ ਨੇ ਖਬਰਾਂ ਸੁਣੀਆਂ, ਲਾਈਵ ਸਾਰਿਆਂ ਨੇ ਦੇਖਿਆ ਹੋਣਾ। ਪੰਜਾਬੀ ਲੋਕ ਗਾਇਕ ਰਾਜਵੀਰ ਜਵੰਦਾ ਦੀ ਕੱਲ੍ਹ ਸੰਸਕਾਰ ਕੀਤਾ ਗਿਆ, ਜੋ ਆਪਣੇ ਰਸਮਾਂ ਰਿਵਾਜ ਬਣੇ ਹੋਏ ਆ ਉਸ ਦੇ ਮੁਤਾਬਕ ਪੂਰੀ ਇੰਡਸਟਰੀ ਪੰਜਾਬੀ ਜਿੰਨੀ ਵੀ ਸੀ, ਬੜੇ ਦੂਰੋਂ ਦੂਰੋਂ ਜਿਹੜੇ ਉਹਦੇ ਫੈਨ ਸੀ, ਜੋ ਰਾਜਵੀਰ ਜਵੰਦੇ ਨੂੰ ਪਿਆਰ ਕਰਦੇ ਸੀ, ਕੱਲ੍ਹ ਸਾਰੇ ਸੰਸਕਾਰ 'ਤੇ ਮੌਜੂਦ ਸੀ। ਬੜਾ ਇੱਕ ਮਨ ਉਦਾਸ ਹੋਇਆ ਉਸ ਟਾਈਮ ਜਦੋਂ ਦੇਖੋ ਇੱਕ ਛੋਟਾ ਜਿਹਾ ਬੇਟਾ, ਇੱਕ ਛੋਟੀ ਜਿਹੀ ਬੇਟੀ ਰੋ ਰਹੀ ਹੋਵੇ, ਮਾਂ ਰੋ ਰਹੀ ਹੋਵੇ, ਦਾਦੀ ਰੋ ਰਹੀ ਹੋਵੇ, ਪੂਰਾ ਸੰਗੀਤ ਜਗਤ, ਪੂਰੇ ਜਿੰਨੇ ਸਰੋਤੇ ਰਾਜਵੀਰ ਜਵੰਦਾ ਦੇ, ਕਿੰਨੇ ਉਹਨੂੰ ਚਾਹੁਣ ਵਾਲੇ ਸਾਰੇ ਰੋ ਰਹੇ ਹੋਣ, ਤਾਂ ਰਿਪੋਰਟਿੰਗ ਚਾਹੇ ਕਰਨੀ ਪੈਂਦੀ ਹੈ, ਪਰ ਮਨ ਬਹੁਤ ਦੁਖਿਆ। ਪਰ ਮੈਂ ਇੱਕ ਗੱਲ ਉੱਥੇ ਦੇਖੀ ਕਿ ਦੇਖੋ ਕਿਸੇ ਨੂੰ ਉਹਨਾਂ ਦੀ ਪਰਸਨਲ ਲਾਈਫ, ਦਾਦੀ ਰੋ ਰਹੀ ਹੈ, ਮਾਂ ਰੋ ਰਹੀ ਹੈ ਅਤੇ ਕੁਛ ਪੱਤਰਕਾਰ ਸਾਡਾ ਭਾਈਚਾਰਾ ਵੀਡੀਓ ਬਣਾ ਬਣਾ ਕੇ ਅਪਲੋਡ ਕਰ ਰਿਹਾ। ਬੜੀ ਉਹ ਇੱਕ ਦੁਖੀ ਕਰਨ ਵਾਲੀ ਤਸਵੀਰ ਸੀ। ਅਸੀਂ ਉਸਦੇ ਸੰਸਕਾਰ ਦੇ ਵਿੱਚ ਸ਼ਰੀਕ ਹੋਏ ਗਏ, ਕਿਉਂਕਿ ਹਰ ਇੱਕ ਦਾ ਮਨ ਦੁਖੀ ਸੀ, ਮਨ ਭਰਿਆ ਆ, ਪਰ ਉੱਥੇ ਵੀਡੀਓ ਕਿੱਦਾਂ ਕਿੱਦਾਂ ਦੀਆਂ ਸਾਹਮਣੇ ਆਈਆਂ, ਉਹ ਬੜਾ ਮਨ ਦੁਖਿਆ ਉਸ ਟਾਈਮ। ਅਜੇ ਉਸ ਘਾਟੇ ਸਾਡੇ ਪਿਆਰੇ ਵੀਰ ਰਾਜਵੀਰ ਜਵੰਦਾ ਨੂੰ ਤਾਂ ਕਦੇ ਵੀ ਨਹੀਂ ਭੁੱਲ ਸਕਦੇ। ਅਜੇ ਉਸ ਦਾ ਕਹਿ ਸਕਦਾ ਸਿਵਾ ਵੀ ਨਹੀਂ ਸੀ ਠੰਡਾ ਹੋਇਆ ਅਤੇ ਅੱਜ ਕੱਲ੍ਹ ਹੀ ਖਬਰ ਹੈ ਕਿ ਗੁਰਮੀਤ ਮਾਨ ਪੰਜਾਬੀ ਸਿੰਗਰ, ਉਹਨਾਂ ਦਾ ਸੰਸਕਾਰ, ਉਹਨਾਂ ਦੀ ਡੈਥ ਹੋ ਗਈ। ਉਹ ਵੀ ਇੱਕ ਬੜਾ ਮਨ ਦੁਖੀਆ। ਔਰ ਜੋ ਸਾਡੇ ਮਸ਼ਹੂਰ ਐਕਟਰ ਵੰਸ ਅਗੇਨ ਕਬੱਡੀ, ਜਿਹਨਾਂ ਦੀ ਫਿਲਮ ਵੀ ਆਈ, ਉਹ ਬੋਡੀ ਬਿਲਡਰ ਵੀ ਰਹੇ, ਉਹਨਾਂ ਦੀ ਡੈਥ ਹੋ ਗਈ। ਤਿੰਨ ਮੌਤਾਂ ਹੋਈਆਂ ਜਿਸ ਨੇ ਪੂਰੇ ਪੰਜਾਬ ਨੂੰ ਕੀ ਪੂਰੇ ਵਰਲਡ ਨੂੰ ਹਿਲਾ ਕੇ ਰੱਖ ਦਿੱਤਾ। ਔਰ ਜਿਹੜੀ ਖਾਸ ਗੱਲ ਕਰਕੇ ਮੈਂ ਲਾਈਵ ਅੱਜ ਹੋਇਆ, ਦੇਖੋ ਕਿ ਔਖਾ ਸਮਾਂ ਜੇ ਪੰਜਾਬ 'ਤੇ ਕੋਈ ਵੀ ਕਿਉਂ ਨਾ ਆਇਆ ਹੋਵੇ, ਪੰਜਾਬ ਦੇ ਕਿੰਨੇ ਵੀ ਸਿੰਗਰ ਆ, ਉਹ ਹਮੇਸ਼ਾ ਪੰਜਾਬ ਦੇ ਨਾਲ ਖੜ੍ਹੇ ਆ। ਜੇ ਹੜ੍ਹ ਪੀੜਤ, ਹੜ੍ਹ ਦਾ ਟਾਈਮ ਹੋਵੇ ਜਾਂ ਕੋਈ ਹੋਰ ਪੰਜਾਬ 'ਤੇ ਕੋਈ ਆਫਤ ਆਈ ਹੋਵੇ, ਤਾਂ ਪੰਜਾਬ ਦੇ ਕਿੰਨੇ ਵੀ ਸਿੰਗਰ ਆ, ਉਹ ਸਾਰੇ ਪੰਜਾਬ ਦੇ ਨਾਲ ਖੜ੍ਹਦੇ ਆ। ਜਦੋਂ ਕਿਸਾਨੀ ਮੋਰਚਾ ਦਿੱਲੀ ਦੇ ਵਿੱਚ ਚੱਲ ਰਿਹਾ ਸੀ, ਤਾਂ ਉਦੋਂ ਵੀ ਪੰਜਾਬ ਦੇ ਜਿੰਨੇ ਵੀ ਸਿੰਗਰ ਸੀ ਪੰਜਾਬੀਅਤ ਦੇ ਨਾਲ ਸਾਰੇ ਉਦੋਂ ਖੜ੍ਹੇ। ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਤਾਂ ਥੱਲੇ ਆਪਾਂ ਜਦੋਂ ਦੇਖਦੇ ਹਾਂ ਕਿ ਕਮੈਂਟ ਆਉਣੇ ਸ਼ੁਰੂ ਹੋ ਜਾਂਦੇ ਆ, ਤਾਂ ਉਹ ਵੀਡੀਓ ਦੇ ਥੱਲੇ ਇੱਕ ਕਮੈਂਟ ਆਇਆ ਸੀ ਮਨਕੀਰਤ ਔਲਖ ਦੇ ਨਾਮ 'ਤੇ ਕਿ ਵਾਰੀ ਤੇਰੀ ਵੀ ਛੇਤੀ ਆ। ਮੇਰੇ ਪਿਆਰੇ ਵੀਰੋ, ਦੇਖੋ ਮਰਨਾ ਸਾਰਿਆਂ ਨੇ ਆ, ਪਰ ਇਹੋ ਜਿਹੀ ਸਾਨੂੰ ਭੱਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ ਗੀ। ਹੁਣ ਕੱਲ੍ਹ ਮਨਕੀਰਤ ਔਲਖ ਸੀ, ਹਾਂ ਉਹਨੂੰ ਕੋਈ ਪਰੇਸ਼ਾਨੀ ਹੋ ਸਕਦੀ ਹੈ, ਉਹਨੂੰ ਬੀਤੇ ਦਿਨ ਕਈ ਦਿਨਾਂ ਤੋਂ ਡਿਸਕ ਦੀ ਪ੍ਰੋਬਲਮ ਚੱਲ ਰਹੀ ਹੈ, ਕਿੱਦਾਂ ਵੀ ਹੈ ਸੰਸਕਾਰ 'ਤੇ ਉਹ ਆਇਆ, ਪਰ ਦੇਖੋ ਇੰਨੀ ਭੱਦੀ ਸ਼ਬਦਾਵਲੀ ਵਰਤਣੀ ਕਿ ਮਨਕੀਰਤ ਔਲਖ ਨੂੰ ਕਿ ਤੇਰੀ ਦਿਨ ਤੇਰੇ ਵੀ ਨੇੜੇ ਆ, ਬੜਾ ਚਿੰਤਾ ਦਾ ਵਿਸ਼ਾ, ਮਨ ਉਹਦਾ ਦੁਖਦਾ। ਲੋਕਮਾਨ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਤਾਂ ਫਿਰ ਉਸ ਤੋਂ ਅੱਗੇ ਆਪਾਂ ਚੱਲਦੇ ਹਾਂ ਕਿ ਰਾਜਵੀਰ ਜਵੰਦਾ ਨੇ ਤਕਰੀਬਨ 52 ਤੋਂ 53 ਸ਼ੋਅ ਬੁੱਕ ਕੀਤੇ ਹੋਏ ਸੀ। ਰਾਜਵੀਰ ਜਵੰਦਾ ਨੇ 52 ਤੋਂ 53 ਸ਼ੋਅ ਬੁੱਕ ਕੀਤੇ ਹੋਏ ਸੀ। ਕਿੰਨੇ ਵੀ ਸਿੰਗਰ ਉੱਥੇ ਪਹੁੰਚੇ ਹੋਏ ਸੀ। ਰੇਸ਼ਮਨ ਅਨਮੋਲ ਪਹੁੰਚਿਆ ਸੀ, ਬੱਬੂ ਮਾਨ ਪਹੁੰਚੇ ਸੀ ਉੱਥੇ। ਨਾਂ ਗਿਣਾਈ ਤਾਂ ਕਾਫੀ ਲੰਮੀ ਲਿਸਟ ਹੋਈ ਨਹੀਂ ਆ, ਤਕਰੀਬਨ ਸਾਰਿਆਂ ਨੇ ਉੱਥੇ। ਉਸ ਤੋਂ ਬਾਅਦ ਕੱਲ੍ਹ ਤੋਂ ਬਾਅਦ ਅੱਜ ਦੇਖੋ ਉਹਨਾਂ ਨੇ ਕਿਹਾ ਕਿ ਰਾਜਵੀਰ ਜਵੰਦਾ ਦੇ ਜਿਹੜੇ 53 ਪ੍ਰੋਗਰਾਮ ਬੁੱਕ ਹੋਏ ਸੀ, ਅਸੀਂ ਸਾਰੇ ਪ੍ਰੋਗਰਾਮ ਲਾਵਾਂਗੇ ਔਰ ਉੱਥੋਂ ਜਿੰਨੀ ਇਨਕਮ ਹੋਊਗੀ ਅਸੀਂ ਪਰਿਵਾਰ ਨੂੰ ਦੇਵਾਂਗੇ, ਸ਼ੋਅ ਰੱਦ ਨਹੀਂ ਹੋਣ ਦਿਆਂਗੇ। ਦੇਖੋ ਇੱਕ ਵਾਰ ਫੇਰ ਪੰਜਾਬੀ ਸਾਰਿਆਂ ਦਾ ਆਪਣਾ ਮਨ ਪਰਿਵਾਰ ਦੇ ਨਾਲ, ਆਪਣੇ ਭਾਈਚਾਰੇ ਦੇ ਨਾਲ, ਫਿਰ ਪੰਜਾਬੀ ਸਿੰਗਰ ਜਿੰਨੇ ਵੀ ਸੀਗੇ ਉਹ ਸਾਰੇ ਖੜ੍ਹ ਗਏ। ਹਮੇਸ਼ਾ ਪੰਜਾਬੀਅਤ ਦੇ ਨਾਲ ਜਿੰਨੇ ਵੀ ਸਿੰਗਰ ਹਮੇਸ਼ਾ ਖੜ੍ਹੇ ਆ। ਪਰ ਸਾਨੂੰ ਜਿੱਦਾਂ ਮੈਂ ਪਹਿਲਾਂ ਕਹਿ ਕੇ ਕੱਲ੍ਹ ਮੈਂ ਵੀਡੀਓ ਦੇਖ ਰਿਹਾ ਸੀਗਾ ਤਾਂ ਥੱਲੇ ਕਮੈਂਟ ਆਇਆ ਮਨਕੀਰਤ ਔਲਖ ਦੇ ਨਾਮ 'ਤੇ ਆਇਆ ਕਿ ਵਾਰੀ ਤੇਰੀ ਵੀ ਛੇਤੀ ਆ। ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਔਖਾ ਸਮਾਂ 'ਚ ਪੰਜਾਬ 'ਤੇ ਕੋਈ ਵੀ ਆਇਆ ਹੋਵੇ, ਚਾਹੇ ਹੜ੍ਹ ਪੀੜਤ, ਹੁਣ ਕਿੱਦਾਂ ਹੜ੍ਹ ਆਇਆ, ਮਨਕੀਰਤ ਔਲਖ ਨੇ ਸੇਵਾ ਕੀਤੀ। ਫਿਰ ਆਪਾਂ ਦੂਜੇ ਪਾਸੇ ਦੇਖੀਏ ਕਿ ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਤਾਂ ਉਦੋਂ ਵੀ ਪੰਜਾਬੀਆਂ ਦੇ ਨਾਲ ਸਾਰੇ ਸਿੰਗਰ ਖੜ੍ਹ ਗਏ। ਤਾਂ ਵੀਰੋ ਬੜਾ ਔਖਾ ਸਮਾਂ ਚੱਲ ਰਿਹਾ, ਪਰਿਵਾਰ ਨੂੰ ਸੰਭਾਲਣਾ ਬੜਾ ਔਖਾ ਹੋ ਜਾਂਦਾ। ਕੁਛ ਦਿਨ ਪਹਿਲਾਂ ਦੀ ਗੱਲ ਹੈ ਕਿ ਰਾਜਵੀਰ ਜਵੰਦਾ ਦੇ ਪਿਤਾ ਜੀ ਸੀ, ਉਹ ਅਕਾਲ ਚਲਾਣਾ ਕਰ ਗਏ ਸੀ। ਹੁਣ ਰਾਜਵੀਰ ਜਵੰਦਾ, ਜਿਸ ਪਰਿਵਾਰ ਦੇ ਵਿੱਚੋਂ ਥੋੜ੍ਹੇ ਟਾਈਮ ਦੇ ਵਿੱਚ ਦੋ ਦੋ ਜੀਅ ਚਲੇ ਜਾਣ ਤਾਂ ਫਿਰ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਕਿੰਨਾ ਔਖਾ ਸਮਾਂ ਹੋਊਗਾ।
ਤਾਂ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਔਰ ਦੂਜੀ ਮੇਰੀ ਪੱਤਰਕਾਰ ਭਾਈਚਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਰੋ, ਉਸਦੀ ਪਰਸਨਲ ਲਾਈਫ ਨੂੰ ਨਾ ਉਛਾਲੋ। ਕੱਲ੍ਹ ਬੜਾ ਮਨ ਭਰਿਆ ਹੈ, ਦੇਖੋ ਕਿ ਸਾਰੇ ਕਿੱਦਾਂ ਉਸਦੀ ਜਵੰਦਾ ਦੀ ਕਿੱਦਾਂ ਘਰ ਵਾਲੀ ਰੋ ਰਹੀ ਆ, ਜਿੱਦਾਂ ਉਸਦੀ ਮਾਂ ਰੋ ਰਹੀ ਆ। ਇਹ ਚੀਜ਼ਾਂ ਆਪਾਂ ਨੂੰ ਦਿਖਾਉਣੀਆਂ ਨਹੀਂ ਚਾਹੀਦੀਆਂ ਸੀ। ਮੈਂ ਕੁਛ ਇਹੋ ਜਿਹੀਆਂ ਵੀਡੀਓਜ਼ ਦੇਖੀਆਂ ਔਰ ਦੇਖਿਆ ਵੀ ਕਿ ਹੁਣ ਜਵੰਦਾ ਦਾ ਸੰਸਕਾਰ ਹੋ ਰਿਹਾ। ਹੁਣ ਜਦੋਂ ਸੰਸਕਾਰ ਹੋ ਰਿਹਾ, ਆਪਾਂ ਵਾਹਿਗੁਰੂ ਅੱਗੇ ਬੇਨਤੀ ਅਰਦਾਸ ਕਰ ਰਹੇ ਕਿ ਹੇ ਪਰਮਾਤਮਾ, ਸਾਡਾ ਵੀਰ ਸਾਥੋਂ ਚਲਾ ਗਿਆ, ਪਰ ਉਸ ਨੂੰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ, ਉਸ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ, ਹੈ ਨਾ। ਆਪਾਂ ਕਹਿਣਾ ਸੀ ਤੇ ਉੱਥੇ ਆਪਾਂ ਦਿਖਾ ਰਹੇ ਹਾਂ ਕਿ ਦੇਖੋ ਜਵੰਦਾ ਦਾ ਸੰਸਕਾਰ ਹੋ ਰਿਹਾ। ਇਹੋ ਜਿਹਾ ਨਹੀਂ ਹੋਣਾ ਚਾਹੀਦਾ ਸੀਗਾ। ਫਿਰ ਦੇਖੋ ਉੱਥੇ ਜਦੋਂ ਮੌਜੂਦ ਸੀ ਤਾਂ ਇੱਕ ਵੀਰ ਉੱਥੇ ਆਇਆ, ਲੱਖਾ ਸਿਧਾਣਾ ਥੋੜ੍ਹਾ ਲੇਟ ਉੱਥੇ ਆਇਆ। ਚੱਲ ਦੇਖੋ ਕੋਈ ਕੰਮ ਹੋ ਸਕਦਾ, ਪਰ ਫਿਰ ਵੀ ਉਹ ਪਹੁੰਚ ਆਇਆ ਉੱਥੇ। ਇਹ ਮਕਸਦ ਨਹੀਂ ਸੀ ਉਦੋਂ ਲੇਟ ਆ ਗਿਆ ਜੇ ਕਿੱਦਾਂ, ਨਹੀਂ ਪਹੁੰਚ ਆਇਆ ਉਹ। ਤੇ ਇੱਕ ਬਾਈ ਆਇਆ, ਕਹਿੰਦਾ ਹਾਂਜੀ ਲੱਖਾ ਬਾਈ ਮਾੜਾ ਸਾਈਡ 'ਤੇ, ਤੁਹਾਡੇ ਨਾਲ ਫੋਟੋ ਕਰਾਉਣੀ ਹੈ। ਦੇਖੋ ਯਾਰ, ਕਿੱਦਾਂ ਸਾਨੂੰ ਫੋਟੋਆਂ ਕਰਵਾਉਣ ਦੀ ਪਈ ਆ। ਉੱਥੇ ਤਾਂ ਇੰਨੇ ਲੋਕ ਰੋ ਰਹੇ ਆ, ਕੋਈ ਸੁੱਝ ਨਹੀਂ ਰਿਹਾ, ਪਰ ਕੁਛ ਲੋਕ ਇਹੋ ਜਿਹੇ ਆ, ਕਹਿੰਦੇ ਹਾਂ ਮੈਂ ਫੋਟੋ ਕਰਵਾਉਣੀ ਆ। ਤਾਂ ਇਹ ਬੜੀਆਂ ਮੰਦਭਾਗੀਆਂ ਘਟਨਾਵਾਂ ਸੀ। ਇਹੋ ਜਿਹੀ ਸਾਨੂੰ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਹਰੇਕ ਦੁੱਖ ਨੂੰ ਆਪਣਾ ਦੁੱਖ ਸਮਝਣਾ ਚਾਹੀਦਾ। ਚੜ੍ਹਦੀ ਜਵਾਨੀ ਦੇ ਵਿੱਚ ਦੇਖੋ ਕਿ ਇੱਕ ਮਾਂ ਦਾ ਪੁੱਤ, ਕਿਸੇ ਭੈਣ ਦਾ ਵੀਰ, ਕਿਸੇ ਬੱਚਿਆਂ ਦਾ ਬਾਪ ਇਸ ਜਹਾਨ ਤੋਂ ਤੁਰ ਗਿਆ ਤੇ ਅਸੀਂ ਉਸ ਨੂੰ ਕਿੱਦਾਂ ਲੈ ਰਹੇ ਹਾਂ ਯਾਰ, ਦੱਸੋ। ਖਾਸ ਕਰਕੇ ਮੈਂ ਪੱਤਰਕਾਰ ਵੀਰਾਂ ਨੂੰ ਕਹਾਂਗਾ ਕਿ ਵੀਰ ਜੀ, ਇੱਦਾਂ ਨਾ ਕਰਿਆ ਕਰੋ। ਇਕੱਲਾ ਅੱਜ ਦੀ ਗੱਲ ਨਹੀਂ ਹੈ, ਕਦੋਂ ਵੀ ਕਿਤੇ ਅਣਹੋਣੀ ਇਹੋ ਜਿਹੀ ਵਾਪਰ ਜਾਂਦੀ ਆ। ਅਸੀਂ ਮਾਈਕ ਲੈ ਕੇ ਸਾਰੇ ਪੱਤਰਕਾਰ ਉੱਥੇ ਪਹੁੰਚ ਜਾਂਦੇ ਆ। ਇੱਥੋਂ ਤੱਕ ਕਿ ਦੇਖੋ ਮਾਈਕ ਜੋ ਇੰਨੇ ਨੇੜੇ ਕਰ ਲੈਂਦੇ ਆ ਉਹਨੇ ਕਿ ਬੰਦਾ ਉੱਥੇ ਅੱਕ ਜਾਂਦਾ ਵੀ ਇੰਨਾ ਦੁੱਖ ਦਾ ਟਾਈਮ ਹੈ, ਅਸੀਂ ਮਾਈਕ ਚੱਕ ਚੱਕ ਕੇ ਅਗਲੇ ਦੇ ਮੂੰਹ 'ਤੇ ਜਾ ਕੇ ਪਾਉਂਦੇ ਹਾਂ ਵੀ ਹਾਂਜੀ ਬੋਲੋ ਬੋਲੋ। ਇਹ ਇੱਦਾਂ ਨਹੀਂ ਹੋਣਾ ਚਾਹੀਦਾ। ਬੜਾ ਦੁੱਖ ਲੱਗਿਆ ਇਹੋ ਜਿਹੀਆਂ ਕੱਲ੍ਹ ਗੱਲਾਂ ਸੁਣ ਕੇ, ਜਦੋਂ ਸਾਰਾ ਕੁਛ ਦੇਖ ਰਹੇ ਸੀਗੇ। ਇਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਬਾਕੀ ਵੀਰੇ ਤੁਸੀਂ ਸਾਰੇ ਸਮਝਦਾਰ ਹੋ, ਬਹੁਤ ਤੁਸੀਂ ਸਿਆਣੇ ਹੋ। ਬਾਕੀ ਤੁਸੀਂ ਦੱਸ ਦਿਓ ਜੀ, ਤੁਸੀਂ ਲਾਈਵ ਮੇਰੇ ਨਾਲ ਜੁੜੇ ਹੋਏ ਹੋ, ਕਿ ਜੋ ਗੱਲਾਂ ਮੈਂ ਤੁਹਾਨੂੰ ਦੱਸੀਆਂ, ਤੁਹਾਡੇ ਨਾਲ ਮੈਂ ਜ਼ਿਕਰ ਸਾਂਝਾ ਕੀਤਾ, ਕੀ ਇਹ ਵਾਜਬ ਸੀ, ਇਹ ਸਹੀ ਸੀਗਾ? 78 ਜਣੇ ਮੇਰੇ ਨਾਲ ਜੁੜੇ ਹੋ ਤੁਸੀਂ, ਜ਼ਰੂਰ ਤੁਸੀਂ ਦੱਸੋ। ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਨੀ ਸੀਗੀ। ਦੇਖੋ, ਕੱਲ੍ਹ ਦਾ ਪਰਸੋਂ ਤੋਂ ਲੈ ਕੇ ਤਿੰਨ ਮਹਾਨ ਜੋ ਪੰਜਾਬ ਦੇ ਸਿੰਗਰ ਸੀ, ਕਬੱਡੀ ਇੰਡਸਟਰੀ ਦਾ ਇੱਕ ਸੀ, ਫਿਲਮਾਂ ਵੀ ਉਸ ਦੀਆਂ ਆਈਆਂ, ਬੋਡੀ ਬਿਲਡਰ ਆਪਣੇ ਗੁਰਮੀਤ ਮਾਨ ਹੋ ਗਿਆ, ਰਾਜਵੀਰ ਜਵੰਦਾ ਹੋ ਗਿਆ। ਤਿੰਨ ਇਸ ਦੁਨੀਆ ਤੋਂ ਚਲੇ ਗਏ, ਉਹ ਵੀ ਉਹ ਚਿਹਰੇ ਨਾਮਵਰ ਚਿਹਰੇ। ਔਰ ਇਸ ਤੋਂ ਗੱਲ ਦੇਖੋ ਕਿ ਇੱਕ ਗਾਂ ਦੇ ਵਿੱਚ ਵੱਜਣ ਦੇ ਨਾਲ 28 ਲੱਖ ਰੁਪਏ ਦਾ ਮੋਟਰਸਾਈਕਲ ਹੋਵੇ, ਉਹ ਗਾਂ ਦੇ ਵਿੱਚ ਵੱਜਣ ਦੇ ਨਾਲ ਐਕਸੀਡੈਂਟ ਹੋ ਜੇ। ਗਊ ਸੈਸ ਬਿੱਲ 'ਤੇ ਵੀ ਆਉਂਦਾ ਵਾ, ਹੋਰ ਬਹੁਤ ਗਊ ਟੈਕਸ ਬੜਿਆਂ 'ਤੇ ਲੱਗਦਾ ਵਾ, ਰੋਡ ਟੈਕਸ ਵੀ ਦਿੰਦੇ ਹਾਂ। ਪਰ ਸਾਡੀਆਂ ਸਰਕਾਰਾਂ ਨੂੰ ਇਸ ਚੀਜ਼ 'ਤੇ ਵੀ ਸੋਚਣਾ ਚਾਹੀਦਾ। ਇੱਕ ਵਕੀਲ ਨੇ ਪਟੀਸ਼ਨ ਵੀ ਇਸ ਸੰਬੰਧ ਦੇ ਵਿੱਚ ਪਾਈ ਹੈ ਹਿਮਾਚਲ ਸਰਕਾਰ ਨੂੰ। ਤਾਂ ਹੁਣ ਇਹ ਸਰਕਾਰ ਨੇ ਮੰਗਿਆ ਵਾ, ਇਸ ਦਾ ਜਵਾਬ ਵੀ ਮੰਗਿਆ ਹੁਣ। ਤਾਂ ਇਹ ਕੁਛ ਗੱਲਾਂ ਸੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ, ਜ਼ਿਆਦਾ ਟਾਈਮ ਨਹੀਂ ਤੁਹਾਡੇ ਤੋਂ ਲੈਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।